ਨਮਸਕਾਰ ਸਸਤਰੀ ਕਾਰਨਸ ਲਾਈਵ ਤੇ ਤੁਹਾਡਾ ਸਵਾਗਤ ਹੈ ਯੁੱਧ ਨਸ਼ਿਆਂ ਵਿਰੋਧ ਮਹਿਮ ਤਹਿਤ ਫਾਜ਼ਰਗਾ ਪੁਲਿਸ ਨੂੰ ਉਦੋਂ ਮਿਲੀ ਵੱਡੀ ਕਾਮਯਾਬੀ ਗਸ਼ਤ ਦੌਰਾਨ ਦੋ ਨਸ਼ਾ ਤਸਕਰਾਂ ਪਾਸੋਂ 1 ਕਿਲੋ 33 ਗ੍ਰਾਮ ਹਿਰੋਇਨ ਕਿਤੀ ਬਰਾਮਦ ਜ਼ਿਕਰਯੋਗ ਹੈ ਕਿ ਸ਼੍ਰੀ ਗੌਰਵ ਯਾਦਵ ਡੀਜੀਪੀ ਪੰਜਾਬ ਸ਼੍ਰੀ ਹਰਮਨबीर ਸਿੰਘ ਡੀਆਈਜੀ ਫਿਰੋਜ਼ਪੁਰ ਪੰਜਾਬ ਦੇ ਦਿਸ਼ਾ ਨਿਰਦੇਸ਼ਾਂ ਤੇ ਜ਼ਿਲ੍ਹਾ ਪੁਲਿਸ ਮੁਖੀ ਫਾਜ਼ਲ ਕਾ ਸਰਦਾਰ ਗੁਰਮੀਤ ਸਿੰਘ ਦੀ ਅਗਵਾਈ ਵਿੱਚ ਇਹ ਵਿਸ਼ੇਸ਼ ਮਹਿਮ ਚਲਾਈ ਜਾ ਰਹੀ ਹੈ ਨਿਸ਼ਾ ਸ਼ਰਮਾ ਦੀ ਰਿਪੋਰਟ ਐਨ ਐਸ ਲਾਈਵ ਐਨ ਐਸ ਲਾਈਵ ਤੁਹਾਡਾ ਆਪਣਾ

ਵਾਈਟ ਐਂਗਲ ਇਹ ਲੋ ਸਭ ਕੀ ਸਫਲਤਾ ਜਿਹੜੀ ਪਾਉਣ ਦਾ ਕੋਸ਼ਿਸ਼ ਕਰ ਰਹੇ ਹੁਏ ਨੇ ਕਿ ਕੀ ਕੀ ਰਣਨੀਤੀ ਕੋਸ਼ਿਸ਼ ਦੇਖੋ ਜਿਹੜਾ ਪੰਜਾਬ ਪੁਲਿਸ ਵੱਲੋਂ ਯੋਧ ਨਸ਼ਿਆਂ ਵਿਰੋਧ ਜਿਹੜੀ ਮੁਹਿੰਮ ਚੱਲੀ ਆ ਇਹਦੇ ਵਿੱਚ ਡੇ ਬਾਈ ਡੇ ਤੁਸੀਂ ਵੇਖਿਆ ਹੀ ਆ ਵੀ ਐਵਰੀ ਡੇ ਜਿਹੜਾ ਪੁਲਿਸ ਨੂੰ ਜਿਹੜੀਆਂ ਇਸ ਮਾਮਲੇ ਦੇ ਵਿੱਚ ਵੱਡੀਆਂ ਪ੍ਰਾਪਤੀਆਂ ਹੋ ਰਹੀਆਂ ਨੇ ਉਸਤੇ ਇਹਦੇ ਵਿੱਚ ਵੀ ਸਾਡੇ ਵੱਲੋਂ ਵੀ ਜਿਹੜਾ ਪੂਰਾ ਸਕਸੈਸਫੁਲੀ ਜਿਹੜਾ ਇਹ ਕੰਪੇਨ ਜਿਹੜਾ ਲਾਂਚ ਕੀਤਾ ਹੋਇਆ ਕੱਲ ਸਾਡੇ ਐਸ ਐਚਓ ਜਿਹੜੇ ਸਦਰ ਸਦਰ ਦੇ ਨੇ ਇਹਨਾਂ ਵੱਲੋਂ ਇਹਨਾਂ ਦੀ ਪਾਰਟੀ ਵੱਲੋਂ ਐਸ ਆਈ ਮੰਗਲ ਸਿੰਘ ਸੀਗਾ ਡੀ ਐਸ ਪੀ ਸਾਹਿਬ ਵੀ ਇਹਦੀ ਸੁਪਰਵਾਈਜ਼ਨ ਕਰਦੇ ਸੀਗੇ ਸੋ ਇਹਨਾਂ ਨੇ ਇੱਕ ਥੇ ਕਲੰਦਰ ਲਾਗੇ ਦੋ ਜਿਹੜੇ ਸ਼ੱਕੀ ਬੰਦਿਆਂ ਨੂੰ ਜਿਹੜਾ ਉਹ ਆਉਂਦਾ ਜਿਹੜਾ ਵੇਖਿਆ ਇੱਕ ਹਰਦੀਪ ਸਿੰਘ ਸੀਗਾ ਇਹ ਪੀਲੀਵੰਗਾ ਹਨੂਮਾਨਗੜ ਦਾ ਦੂਜਾ ਜੈਦੀਪ ਸਿੰਘ ਸੀਗਾ ਇਹ ਗੰਗਾ ਨਗਰ ਦਾ ਵਾ ਇਹਨਾਂ ਵੱਲੋਂ ਜਦੋਂ ਉੱਥੇ ਮੌਕੇ ਤੇ ਆਪਾਂ 1 ਕਿਲੋ ਦੇ 33 ਗ੍ਰਾਮ ਜਿਹੜੀ ਜਿਹੜੀ ਹਿਰੋਇਨ ਬਰਾਮਦ ਕਰਾਈ ਆ ਸੋ ਇਹ ਜਿਹੜੇ ਇਹਦੇ ਵਿੱਚ ਇੱਕ ਬਹੁਤ ਵਧੀਆ ਜਿਹੜੀ ਸਾਡੀ ਰਿਕਵਰੀ ਹੋਈ ਆ ਇਸ ਦੇ ਵਿੱਚ ਜਿਹੜਾ ਅਸੀਂ ਹੋਰ ਵੀ ਇਹਦੇ ਪੱਖ ਜਿਹੜੇ ਉਹ ਪ੍ਰੋਖ ਵਿਚਾਰ ਬੰਦੇ ਕਰ ਰਹੇ ਇਨਵੈਸਟੀਗੇਟ ਆਸਮੈ ਦੇ ਕੇ ਹੀ ਜਿਹੜਾ ਪੂਰਾ ਨੈਟਵਰਕ ਜਿਹੜਾ ਇਹਨਾਂ ਦਾ ਇੱਕ ਕਲੀਨ ਕਰਦਾਂਗੇ ਸਹੀ ਪਤਾ ਨਹੀਂ ਕਿ ਕਿੱਥੋਂ ਲੈ ਕੇ ਆਏ ਸੀਗੇ ਇਹ ਇਹ ਤੇ ਲੈ ਕੇ ਕਿੱਥੇ ਜਾਣਗੇ ਵੇਖੋ ਇਹ ਨਾ ਅਜੇ ਤੱਕ ਤਫ਼ਤੀਸ਼ ਚੱਲਦੀ ਆ ਇਹਦੇ ਵਿੱਚ ਇਹਨਾਂ ਦੀ ਕ੍ਰਿਮੀਨਲ ਬੈਕਗ੍ਰਾਉਂਡ ਵੀ ਹੈ ਵੇ ਇਹਦੇ ਵਿੱਚ ਇੱਕ ਇਹਨਾਂ ਦਾ ਹਰਦੀਪ ਸਿੰਘ ਆ ਇਹਦੇ ਖਿਲਾਫ ਇੱਕ ਐਨਡੀਪੀਐਸ ਐਕਟ ਦਾ ਮੁਕੱਦਮਾ ਦਰਜ ਹੈ ਗੰਗਾ ਨਗਰ ਵਿੱਚ ਥਾਣਾ ਕਤਵਾਲੀ ਵਿੱਚ ਤੇ ਦੂਸਰੇ ਖਿਲਾਫ ਵੀ ਜਿਹੜਾ ਸੀ ਉਹ ਵੈਰੀਫਾਈ ਕਰ ਰਹੇ ਆ ਵੀ ਉੱਥੇ ਕੀ ਆ ਸੋ ਇਹਨਾਂ ਦਾ ਕ੍ਰਿਮੀਨਲ ਬੈਕਗ੍ਰਾਉਂਡ ਹੈ ਇਸ ਮਾਮਲੇ ਦੇ ਵਿੱਚ ਸਾਨੂੰ ਸਾਡੀ ਜਿਹੜੀ ਲਾਈਨ ਆਫ ਇਨਵੈਸਟੀਗੇਸ਼ਨ ਸਾਨੂੰ ਹੋਰ ਵੀ ਮਿਲਿਆ ਆ ਉਸਤੇ ਹੀ ਵਰਕਆਊਟ ਕਰਕੇ ਤੇ ਇਹ ਸਾਰਾ ਹੀ ਗਰੁੱਪ ਜਿਹੜਾ ਨਾ ਇਹਨੂੰ ਅਸੀਂ ਇਹਦੇ ਖਰਾਬ ਲੀਗ ਇਲੈਕਸ਼ਨ ਲਵਾਵਾਂਗੇ ਹੋਰ ਕਿ ਬ੍ਰਾਂਮ ਦੇ ਇਹ ਦੇਖੋ ਇਹ ਤੱਕ ਤੇ ਫਰਸਟ ਬ੍ਰਾਂਮ ਦੀ ਹੈ ਨਾ ਚੇਨ ਆਫ ਜਿਹੜੀ ਅੱਗੇ ਬਣੇਗੀ ਸਾਰੀ ਜਲੀ ਨਹੀਂ ਸੱਤਿਆ ਇਹ ਕੰਮ ਦੀ ਇਸ ਧੰਦੇ ਦੇ ਅੰਦਰ ਕਿਉਂ ਬਏ ਨਹੀਂ ਕੀ ਲੋਸੀਗੇ ਇਹਨਾਂ ਨੂੰ ਪੈਸੇ ਆਉਣਗੇ ਵੇਖੋ ਤੁਸੀਂ ਵੇਖ ਹੀ ਲਿਆ ਹੈ ਚੰਗੇ ਭੜੇ ਨੇ ਸੇ ਤਾਂ ਬਸ ਇਹ ਆ ਵੀ ਇਹ ਸਾਰੇ ਹੀ ਇਸ ਮਾਮਲੇ 'ਚ ਪੈਸੇ ਲਾ ਕੇ ਤੇ ਇਹਨਾਂ ਨੂੰ ਜਲਦੀ ਵਿੱਚ ਹੋਣਾ ਚਾਹੁੰਦੇ ਨੇ ਪਰ ਉਹਦੇ ਵਿੱਚ ਇਹ ਵੀ ਜਦੋਂ ਇਹ ਬੰਦਾ ਗਲਤੀ ਤੇ ਕਰ ਲੈਂਦਾ ਜਦੋਂ ਫੜਿਆ ਜਾਂਦਾ ਫਿਰ ਉਹਨੂੰ ਹੁੰਦਾ ਬਾਅਦ ਚ ਵੀ ਇਹ ਉਹਦੇ ਵਿੱਚ ਸਜ਼ਾ ਬਹੁਤ ਜ਼ਿਆਦਾ ਸਟੈਂਡੈਂਸ ਸਟੈਂਡੈਂਟ ਆਦੀ ਇਸ ਕਰਕੇ ਇਸ ਮਸਲੇ ਦੇ ਵਿੱਚ ਜਿਹੜੀ ਕੋਈ ਲੀਨਿਐਂਸ ਹੀ ਨਹੀਂ ਆ ਜਿਹੜਾ ਵੀ ਕੋਈ ਇਸ ਸਾਈਡ ਤੇ ਕੋਈ ਡਰੱਗ ਦਾ ਕੋਈ ਕ੍ਰਾਈਮ ਕਰਦਾ ਉਹਦੇ ਖਿਲਾਫ ਜਿਹੜੀ ਸਖਤ ਕਾਰਵਾਈ ਕੀਤੀ ਜਾਏ ਕਿਤੋਂ ਫੜੇ ਗਏ ਇਹ ਥੇਕ ਕਲੰਦਰ ਲੱਗਦਾ ਸਰ ਉਹ ਤਾਂ ਬੋਲ ਰਿਹਾ ਇਹ ਵੇਖੋ ਇਹ ਲਿੰਕ ਚੱਲ ਰਿਹਾ ਹੈ ਅਜੇ ਤੱਕ ਮੈਂ ਕਹਣਾ ਇਹ ਤਾਂ ਚੱਲ ਰਿਹਾ ਫਿਰ ਜਲਦੀ ਹੀ ਤੁਹਾਨੂੰ ਦੱਸਾਂਗਾ ਜੇ ਇਹਦੇ ਵਿੱਚ ਕੋਈ ਸਾਨੂੰ ਬ੍ਰੇਕਥਰੂ ਆਵੇ ਲੱਗਦਾ ਕਿ ਵੱਡਾ ਨੈਟਵਰਕ ਹੈ ਜੀ ਇਹਦਾ ਆਹ ਵੇਖੋ ਕਿਲੋ ਇੱਕ ਕਮਰਸ਼ੀਅਲ ਕੁਆਂਟੀਟੀ ਆ ਇਹਦਾ ਵੱਡਾ ਅਭਿਆਨ ਚੱਲਿਆ ਪੰਜਾਬ ਸੁਤਾਰ ਦਾ ਜਿਹੜਾ ਮਸ਼ਹੂਰ ਉਹ ਤੇ ਫਿਰ ਵੀ ਏਡੀ ਵੱਡੀ ਥੀਪ ਹੋਣਾ ਕਿਤੇ ਤੱਕ ਮੰਦੀ ਹੈ ਵੇਖੋ ਸਾਡਾ ਬਹੁਤ ਹੱਦ ਤੱਕ ਅਸੀਂ ਕਾਮਯਾਬੀ ਇਤਿਹਾਸਲ ਕੀਤੀ ਪਰ ਥੋੜਾ ਬਹੁਤਾ ਰਹਿ ਗਿਆ ਉਹ ਅਸੀਂ ਬਸਟ ਕਰ ਦਾਂਗੇ ਸਾਰਾ ਆਉਣ ਵਾਲੇ ਦਿਨਾਂ ਚ ਨਾਪਕਾ ਪੈਸੋ ਨੂੰ ਪਿੱਛੇ ਇਸਨੇ ਕਈ ਸਮਿਆਂ ਦੇ ਵਿੱਚ ਬਰੇਕਰ ਬੜੇ ਦੇ ਦੇ ਨਹੀਂ ਤੇ ਸਾਰਿਆਂ ਦਾ ਸੈਂਟਰ ਪੁਆਇੰਟ ਜਿਹੜਾ ਦੂਸਰ ਤੋਂ ਕਿਤਾ ਗਿਆ ਜੀ ਕਿ ਤੋਂ ਤੋਂ ਹੀ ਸ਼ੁਰੂ ਹੋ ਗਿਆ ਜੀ ਉੱਥੇ ਕੋਈ ਖਾਸ ਜਿਹੀ ਕੋਈ ਮੋਮ ਦਿੱਕਲਾ ਵਿੱਚ ਚਲ ਗਿਆ ਵੇਖੋ ਜੀ ਮੋਮ ਤੇ ਉੱਥੇ ਤੁਸੀਂ ਵੇਖੋ एवरीਡੇ ਉਹਨਾਂ ਦਾ ਹਿਸਟਰੀ ਕੱਢ ਲਓ ਪਿੱਛੋਂ ਜੇ ਚੈੱਕ ਕਰਨਾ ਤਾਂ ਉਹਨਾਂ ਦੇ ਵੀ ਕਾਫੀ ਹੈਵੀ ਰਿਕਵਰੀਆਂ ਹੋਈਆਂ ਵਾ ਉਹ ਸਾਰਿਆਂ ਉੱਥੇ ਫੋਕਸ ਕਰ ਰਹੇ ਆ ਤਾਂ ਹੀ ਇਹ ਰਿਕਵਰੀਆਂ ਹੋ ਰਹੀਆਂ ਵਾ ਡੇਲੀ ਉਹਨਾਂ ਦੇ 8 9 8 9 ਕਿਲੋ ਦੇ ਦਰਜ ਹੋ ਰਹੇ ਚ 2 2 4 4 ਕਿਲੋ ਮੇਜਰ ਕਵਰੀਆਂ ਵੀ ਪਿੱਛੇ ਉਹਨਾਂ ਦੀਆਂ 15-16 ਕਿਲੋ ਹੋਈ ਜਿਹੜੀ ਉਹਨਾਂ ਦੀ ਹੈ। ਸੋ ਇਹ ਸਾਰਾ ਨੈਟਵਰਕ ਹੈ ਜਿਹਨੂੰ ਅਸੀਂ ਪੂਰਾ ਪ੍ਰੋਪਰਲੀ ਇਹਨੂੰ ਫੋਲੋ ਕਰ ਰਹੇ ਆ। ਸਰ ਇੰਟਰਨੈਸ਼ਨਲ ਮਾਰਕੀਟ ਦੇ ਕਿੰਨੀ ਵੈਲਿਊ ਹੈ ਜਿਹੜੀ ਅੱਜ ਹਰਨ ਦੇ। ਵੇਖੋ ਉਹਦੇ ਮੇਰੇ ਖਿਆਲ ਇੱਕ ਕਰੋੜ ਹੋएगी ਇਹਦੀ। ਕੀ ਲੱਗਦਾ ਸਰ ਕੀ ਗੱਡੀ ਕੰਮ ਕਰਦੀ ਹੈ ਕਿਉਂਕਿ ਕਈ ਤਰ੍ਹਾਂ ਦੇ ਜਿਹੜੇ ਚਿਹਰਾ ਜਿਹੜੇ ਦੁਕਾਨੇ ਸੀਗੇ ਐਸੇ ਮੇਜਰ ਲਾ। ਵੇਖੋ ਇਹ ਅੱਗੇ ਅੱਗੇ ਜਿੱਦਾਂ ਵੇਚਦੇ ਆ ਅੱਗੇ ਤੁਸੀਂ ਵੇਖ ਲਿਆ ਇਸ ਤੋਂ ਬਾਅਦ ਇਹ ਪੈਡਲਰਸ ਕੋ ਜਾਣੀ ਫਿਰ ਸਟ੍ਰੀਟ ਤੇ ਜਾਣੀ ਆ। ਤੇ ਉਹ ਇੱਕ ਚੇਨ ਆ ਚੱਲਦੀ ਜਿਹੜੀ ਇਹਨਾਂ ਦੀ ਪਰ ਉਹਦੇ ਚ ਅਸੀਂ ਜਿਹੜਾ ਵਧੀਆ ਸਾਡਾ ਜਿਹੜਾ ਇਹਨੂੰ ਅਸੀਂ ਜਿਹੜਾ ਰਿਕਵਰ ਕਰ ਲਿਆ ਹੁਣ ਅਸੀਂ ਅੱਗੇ ਵੀ ਇਹਦਾ ਜਿਹੜਾ ਇਨਵੈਸਟੀਗੇਟ ਕਰਾਂਗੇ ਬਿਲਕੁਲ ਤੁਸੀਂ ਪਹਿਲੇ ਜਿੰਨੇ ਰਿਕਵਰੀ ਕੀਤੀ ਉਹਨਾਂ ਨੂੰ ਵੀ ਕੋਈ ਸਾਰੇ